ਹੁਣ ਕਿਹੋ ਜਿਹਾ ਸਮਾਂ ਆ ਗਿਆ ਹੈ ਕਿ ਲੋਕ ਗੁਰਦੁਆਰਾ ਸਾਹਿਬ ਦੇ ਵਿੱਚੋਂ ਵੀ ਚੋਰੀਆਂ ਕਰਨ ਤੋਂ ਗੁਰੇਜ਼ ਨਹੀਂ ਕਰ ਰਹੇ ਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੁਝ ਵੀ ਚੋਰੀ ਕਰਨ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਦੇ ਕਿ ਗੁਰੂ ਦੇ ਦਰ ਤੇ ਚੋਰੀ ਕਰਨ ਦਾ ਨਤੀਜਾ ਕੀ ਨਿਕਲੇਗਾ। ਦਰਅਸਲ ਇੱਕ ਚੰਗਾ ਭਲਾ ਦਿਖਣ ਵਾਲਾ ਵਿਅਕਤੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਨਾਟਕੀ ਢੰਗ ਦੇ ਨਾਲ ਇੱਕ ਗਰੀਬ ਨੌਜਵਾਨ ਦਾ ਮਹਿੰਗਾ ਮੋਬਾਈਲ ਫੋਨ ਚੋਰੀ ਕਰਕੇ ਫਰਾਰ ਹੋ ਗਿਆ ਹੈ। ਇਹ ਘਟਨਾ ਗੁਰਦਾਸਪੁਰ ਦੇ ਵਿੱਚ ਵਾਪਰੀ ਹੈ, ਜਿਸ ਦੀਆਂ ਤਸਵੀਰਾਂ ਸਕਰੀਨ ਤੇ ਤੁਸੀਂ ਵੀ ਦੇਖ ਰਹੇ ਹੋ। ਦੱਸ ਦਈਏ ਕਿ ਇੱਕ ਵਿਅਕਤੀ ਜੋ ਰੋਡ ਤੇ ਸਥਿਤ ਅਨੀਸ਼ ਕਰਿਆਨਾ ਸਟੋਰ ਤੇ ਆਇਆ ਸੀ, ਉਸਨੇ ਸਟੋਰ ਮਾਲਕ ਮਨੀਸ਼ ਮਹਾਰਾਜਨ ਨੂੰ ਕਿਹਾ ਕਿ ਉਸਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਰਖਵਾਉਣਾ ਹੈ, ਜਿਸ ਲਈ ਉਸ ਨੂੰ ਸਟੋਰ ਤੋਂ ਸਮਾਨ ਚਾਹੀਦਾ ਹੈ। ਉਸ ਵਿਅਕਤੀ ਨੇ ਸਟੋਰ ਮਾਲਕ ਨੂੰ ਕਿਹਾ ਕਿ ਉਹ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਅੰਕੁਸ਼ ਨੂੰ ਉਸ ਦੇ ਨਾਲ ਭੇਜ ਦੇਵੇ ਤਾਂ ਜੋ ਉਹ ਲਿਸਟ ਤੇ ਪੈਸੇ ਇਸ ਲੜਕੇ ਨੂੰ ਦੇ ਸਕੇ। ਸਟੋਰ ਮਾਲਕ ਨੇ ਅਜਿਹਾ ਹੀ ਕੀਤਾ ਤਾਂ ਇਸ ਸ਼ਾਤਿਰ ਵਿਅਕਤੀ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਨੌਜਵਾਨ ਅੰਕੁਸ਼ ਨੂੰ ਦੁਕਾਨ ਮਾਲਕ ਨਾਲ ਆਪਣੇ ਫੋਨ ਤੋਂ ਗੱਲ ਕਰਵਾਉਣ ਦੇ ਲਈ ਕਿਹਾ। ਉਸਨੇ ਫੋਨ ਮਿਲਾ ਕੇ ਇਸ ਵਿਅਕਤੀ ਨੂੰ ਦੇ ਦਿੱਤਾ। ਇਹ ਸ਼ਾਤਿਰ ਵਿਅਕਤੀ ਫੋਨ ਤੇ ਗੱਲ ਕਰਨ ਦਾ ਨਾਟਕ ਕਰਦਾ ਹੋਇਆ ਇੱਧਰ-ਉੱਧਰ ਘੁੰਮਣ ਲੱਗਾ ਤੇ ਕੁਝ ਸਮੇਂ ਬਾਅਦ ਉਹ ਮੋਬਾਈਲ ਫੋਨ ਆਪਣੇ ਨਾਲ ਲੈ ਕੇ ਫਰਾਰ ਹੋ ਗਿਆ। ਅੰਕੁਸ਼ ਨੇ ਉਸ ਦਾ ਪਿੱਛਾ ਵੀ ਕੀਤਾ, ਪਰ ਉਸ ਨੂੰ ਕਾਬੂ ਨਹੀਂ ਕੀਤਾ ਜਾ ਸਕਿਆ। ਅੰਕੁਸ਼ ਦਾ ਕਹਿਣਾ ਹੈ ਕਿ ਉਸ ਨੇ ਇੱਕੀ ਹਜ਼ਾਰ ਰੁਪਏ ਦੇ ਵਿੱਚ ਇਹ ਫੋਨ ਖਰੀਦਿਆ ਸੀ। ਮੋਬਾਈਲ ਫੋਨ ਤੇ ਗੱਲ ਕਰਦੇ ਹੋਏ ਇਸ ਵਿਅਕਤੀ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈਆਂ ਨੇ। ਉੱਥੇ ਹੀ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਦਲਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਫੋਨ ਤੇ ਗੱਲ ਕਰਦੇ ਹੋਏ ਇਸ ਵਿਅਕਤੀ ਨੂੰ ਦੇਖਿਆ ਸੀ ਤੇ ਉਸ ਨੇ ਅਖੰਡ ਪਾਠ ਸਾਹਿਬ ਰਖਵਾਉਣ ਦੀ ਗੱਲ ਵੀ ਕਹੀ ਸੀ। ਫਿਰ ਉਹ ਵਿਅਕਤੀ ਫੋਨ ਤੇ ਗੱਲ ਕਰਦਾ ਹੋਇਆ ਇੱਕਦਮ ਹੀ ਬਾਹਰ ਨਿਕਲ ਗਿਆ। ਫਿਲਹਾਲ ਪੀੜਤ ਅੰਕੁਸ਼ ਨੇ ਇਸ ਹੋਈ ਘਟਨਾ ਸੰਬੰਧੀ ਗੁਰਦਾਸਪੁਰ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਇਸ ਮਾਮਲੇ ਸੰਬੰਧੀ ਪੀੜਤ ਅੰਕੁਸ਼ ਅਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਦਲਜੀਤ ਸਿੰਘ ਦੇ ਵੱਲੋਂ ਕੀ ਕੁਝ ਬਿਆਨਿਆ ਗਿਆ ਹੈ, ਜਰਾ ਤੁਸੀਂ ਵੀ ਸੁਣੋ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੇ ਭਾਈ ਮੈਂ ਨਾ ਦ- ਦੁਕਾਨ ਤੋਂ ਗਿਆ ਭਾਜੀ ਤੇ ਮੈਨੂੰ ਕਿਹਾ ਵੀ ਇਹਦੇ ਨਾਲ ਜਾ ਤੇ ਗੁਰਦੁਆਰੇ ਦੀ ਪਰਚੀ ਲਗਾ ਕੇ ਆਉਣੀ ਆ। ਠੀਕ ਆ ਭਾਈ, ਮੈਂ ਬੰਦੇ ਨਾਲ ਗਿਆ ਤੇ ਪਿੱਛੋਂ ਨਾ ਮੈਂ ਨਾ ਅੰਦਰ ਵੜ ਗਿਆ ਤੇ ਉਹ ਮੈਂ ਅੰਦਰ ਪਿੱਛੇ ਤੇ ਮੈਂ ਕਿੱਧਰ ਨੂੰ ਜਾਣਾ ਸੀ? ਕਹਿੰਦਾ ਇੱਥੇ ਮੈਂ ਅੰਦਰ ਲੈਣ ਚੱਲਾਂ ਮੈਂ ਪਰਚੀ। ਪਰਚੀ ਲੈਣ ਗਿਆ ਤੇ ਭਾਈ ਅੰਦਰੋਂ ਬਾਈ ਮੈਨੂੰ ਕਹਿੰਦਾ ਫੋਟੋ ਖਿੱਚ ਕੇ ਲਿਆਣੀ ਆ। ਮੈਂ ਬਾਹਰ ਤੇ ਆ ਦੋ ਮਿੰਟ ਖਲੋ ਇੱਥੇ। ਮੈਂ ਫੋਟੋ ਖਿੱਚਣ ਗਿਆ ਭਾਈ ਅੰਦਰ ਤੇ ਮੈਂ ਫੋਨ ਦੇਤਾ ਉਹਨੂੰ ਤੇ ਅੰਦਰ ਫੋਟੋ ਖਿੱਚਣ ਗਿਆ ਤੇ ਭਾਈ ਅੰਦਰ ਮੈਂ ਵੇਖਿਆ ਤਾਂ ਅੰਦਰ ਹੈ ਹੀ ਨਹੀਂ ਉਹ। ਤੇ ਬਾਬਾ ਕਹਿੰਦਾ ਬਾਹਰ ਦੌੜ ਕੇ ਗਿਆ ਤੇ ਮੈਂ ਬਾਹਰ ਵੇਖਣ ਚੱਲ ਗਿਆ। ਉਹਦੇ ਨੂੰ ਪਿੱਛੇ ਮੇਰੇ ਪਿੱਛੇ ਹੀ ਹੋ ਗਿਆ ਦੌੜ ਕੇ ਭਾਈ ਬਾਹਰ ਨੂੰ। ਫਿਰ ਭਾਈ ਮੈਨੂੰ ਲੱਭਾ ਨਹੀਂ ਉਹ।
ਫੋਨ ਤੇਰਾ ਲਿਆ ਸੀ, ਉਹਦੇ ਕੋਲ ਫੋਨ ਹੈ ਨਹੀਂ?
ਉਹਦੇ ਕੋਲ ਭਾਈ ਮੈਂ ਪੁੱਛਿਆ ਨਹੀਂ ਉਹਨੂੰ। ਮੈਂ ਮੈਨੂੰ ਕਹਿੰਦਾ ਭਾਈ ਦੀ ਗੱਲ ਕਰਾਣੀ ਹੈ, ਦੁ- ਦੁਕਾਨ ਦਾ ਮਾਲਕ ਹੈ ਜਿਹੜਾ, ਉਹਨੂੰ ਕਹਿੰਦਾ ਭਾਈ ਦੀ ਗੱਲ ਕਰਾਣੀ ਹੈ ਅੰਦਰ, ਫੇਰ ਹੀ ਪੈਸੇ ਮਿਲਨੇ ਆ, ਏਦਾਂ ਨਹੀਂ ਮਿਲਦੇ। ਤੇ ਮੈਂ ਅੰਦਰ ਗੱਲ ਗੱਲ ਕਰਨ ਚੱਲ ਗਿਆ ਤੇ ਬਾਅਦ 'ਚ ਭਾਈ ਮੈਂ ਬਾਹਰ ਵੇਖਿਆ ਤਾਂ ਹੈ ਹੀ ਨਹੀਂ ਬਾਹਰ।
ਕਿੰਨੇ ਦਾ ਫੋਨ ਲਿਆ ਸੀ?
ਇੱਕੀ ਹਜ਼ਾਰ ਦਾ ਭਾਈ ਲਿਆ ਸੀ।
ਨਵਾਂ ਫੋਨ ਲਿਆ?
ਹਾਂਜੀ ਭਾਜੀ।
ਇਹ ਕੰਮ ਕਰਦਾ ਤੂੰ?
ਭਾਈ ਅਨੀਸ਼ ਕਰਿਆਨਾ ਸਟੋਰ ਤੇ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ। ਤੇ ਮੇਰੇ ਕੋਲ ਆਇਆ ਕਿ ਇਹ ਕਹਿੰਦਾ ਮੈਂ ਅਖੰਡ ਪਾਠ ਬੁੱਕ ਕਰਾਉਣਾ, ਤੇ ਉਹਦੇ ਬਾਅਦ ਫਿਰ ਮੈਂ ਉਹਨੂੰ ਦੱਸਿਆ ਕਿ ਆਹ ਦੋ ਨੰਬਰ ਕਮਰਾ ਹੈਗਾ। ਉਹਦੇ ਬਾਅਦ ਬਸ ਫਿਰ ਅ, ਆਉਣ ਨੂੰ ਆ- ਇੱਧਰ ਆਇਆ, ਦਰਵਾਜ਼ਾ ਦੇਖਦੇ ਹੀ ਫਿਰ ਆਉਣ ਨੂੰ ਨਿਕਲ ਗਿਆ।
ਤੇ ਗੱਲ ਕਰਨ ਦੇ ਸੀ ਉਦੋਂ?
ਹਾਂ, ਫੋਨ ਤੇ ਹੀ।
ਉਸ ਤੋਂ ਬਾਅਦ ਮਤਲਬ ਅੰਦਰ ਬੁੱਕ ਨਹੀਂ ਕਰਵਾਇਆ ਉਹਨੇ?
ਨਹੀਂ, ਬੁੱਕ ਨਹੀਂ ਕਰਾਇਆ, ਇਹਦਾ ਦਰਵਾਜ਼ਾ ਖੋਲ੍ਹਦਾ ਹੀ ਨਿਕਲ ਗਿਆ ਬਸ।
ਪਹਿਲੇ ਦੇਖਿਆ।